Osteoporosis, osteo means bone, porosis mean ਹੱਡੀ ਦੇ ਵਿੱਚ ਗਲੀਆਂ ਹੋ ਜਾਣੀਆਂ, ਜਾਣੀ ਕਿ ਹੱਡੀ ਅੰਦਰੋਂ ਖੋਖਲੀ ਹੋਣੀ ਸ਼ੁਰੂ ਹੋ ਜਾਂਦੀ ਹੈ ਜਿਉਂ-ਜਿਉਂ ਆਪਣੀ ਉਮਰ ਵੱਧਦੀ ਹੈ। ਪੱਚੀ ਸਾਲ ਦੇ ਹੁੰਨੇ ਆ, ਤੀਹ ਸਾਲ ਦੇ ਹੁੰਨੇ ਆ, ਹੱਡੀਆਂ ਪੂਰੀਆਂ ਤਾਕਤਵਰ ਹੁੰਦੀਆਂ ਨੇ। ਜਿਉਂ ਆਪਣੀ ਉਮਰ ਪੰਜਾਹ ਸਾਲ ਹੋ ਜਾਂਦੀ ਹੈ, ਹੱਡੀਆਂ ਅੰਦਰੋਂ ਕਮਜ਼ੋਰ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ। ਚੂਲੇ ਦਾ ਫ੍ਰੈਕਚਰ, ਹਿਪ ਫ੍ਰੈਕਚਰ, ਗੁੱਟ ਫ੍ਰੈਕਚਰ, ਸ਼ੋਲਡਰ ਫ੍ਰੈਕਚਰ ਆਮ ਤੌਰ ਤੇ ਦੇਖਿਆ ਜਾਂਦਾ ਹੈ ਔਰਤਾਂ ਦੇ ਵਿੱਚ। ਪੰਜਾਹ ਸਾਲ ਦੀ ਉਮਰ ਦੇ ਵਿੱਚ ਆਪਾਂ ਦੇਖਿਆ ਹੋਣਾ ਫਾਰਵਰਡ ਪੋਸਚਰ ਹੋ ਜਾਂਦਾ ਬਹੁਤ ਜਾਣਿਆਂ ਦਾ। ਸਮਝਾਉਣ ਦੇ ਲਈ ਤੁਹਾਨੂੰ ਇੱਕ ਕੋਸ਼ਿਸ਼ ਕਰਨ ਲੱਗੇ ਆ। ਇਹ ਹੈ ਜੋ ਆਸਟੀਓਪੋਰੋਸਿਸ ਬੋਨ, ਮਤਲਬ ਅੰਦਰੋਂ ਹੱਡੀ ਖੋਖਲੀ ਹੋ ਗਈ। ਇਹ ਹੈ ਅੰਦਰੋਂ ਹੱਡੀ ਪੂਰੀ ਤਾਕਤਵਰ ਪਈ ਹੈ। ਇੱਕ ਸੈੱਲ ਹੁੰਦਾ ਹੈ ਆਸਟੀਓਬਲਾਸਟ, ਉਹ ਕਦੋਂ ਪੈਦਾ ਹੋਏਗਾ? ਜਦੋਂ ਮਸਲਸ ਤੇ ਪ੍ਰੈਸ਼ਰ ਪਏਗਾ। ਸੋ ਆਪਾਂ ਨੂੰ ਕਸਰਤਾਂ ਕਰਨੀਆਂ ਬਹੁਤ ਜ਼ਰੂਰੀ ਨੇ। ਅਗਰ ਆਪਾਂ ਕਸਰਤਾਂ ਕਰਾਂਗੇ, ਮਸਲਸ ਤੇ ਪ੍ਰੈਸ਼ਰ ਪਏਗਾ, ਹੱਡੀਆਂ ਆਪਣੀਆਂ ਤਾਕਤਵਰ ਹੋ ਸਕਦੀਆਂ ਨੇ, ਉਹ ਆਪਣੇ ਬਾਡੀ ਮਾਸ ਡੈਂਸਿਟੀ ਨੂੰ ਇੱਕ ਜਗ੍ਹਾ ਤੇ ਮੇਨਟੇਨ ਕਰਕੇ ਰੱਖ ਸਕਦੀਆਂ ਨੇ। ਸਤਿ ਸ਼੍ਰੀ ਅਕਾਲ ਜੀ, this is Doctor Gursher Singh. ਸੋ ਤੁਸੀਂ ਘਬਰਾਉਣਾ ਨਹੀਂ, ਤੁਸੀਂ ਆਸਾਨ ਕਸਰਤਾਂ ਕਰਨੀਆਂ ਅੱਜ ਤੋਂ ਸ਼ੁਰੂ ਕਰੋ। ਪਹਿਲੀ ਕਸਰਤ ਤੁਸੀਂ ਸਕੁਐਟ ਕਰਨੀ ਆ। ਤੁਸੀਂ ਇੱਕ ਦੀਵਾਰ ਦੇ ਨਾਲ ਖੜ ਜਾਣਾ ਔਰ ਐਦਾਂ ਤੁਸੀਂ ਨੀਚੇ ਜਾਓਗੇ, ਇੱਥੇ ਦਸ ਸੈਕਿੰਡ ਹੋਲਡ, ਜਿੰਨਾ ਥੱਲੇ ਜਾਇਆ ਜਾਏਗਾ, ਗੋਡਿਆਂ ਲਈ ਵੀ ਇਹ ਬਹੁਤ ਵਧੀਆ ਕਸਰਤ ਹੈ। ਔਰ ਫਿਰ ਤੁਸੀਂ ਵਾਪਸ ਆ ਜਾਣਾ। ਇਸ ਤੇ ਤੁਸੀਂ ਪੰਜ ਤੋਂ ਛੇ ਸੈੱਟ ਰੋਜ਼ਾਨਾ ਲਾਉਣੇ। ਉਸ ਤੋਂ ਬਾਅਦ ਤੁਸੀਂ ਇੱਕ ਚੇਅਰ ਦੇ ਨਾਲ ਖੜ ਕੇ ਹੀਲ ਰੇਜ਼ ਕਰਨੀ ਹੈ। ਤੁਸੀਂ ਸਿੱਧੇ ਖੜ ਗਏ ਔਰ ਉੱਪਰ ਹੀਲ ਰੇਜ਼ ਕਰਕੇ ਇੱਕਦਮ ਥੱਲੇ ਜ਼ੋਰ ਦੀ ਵੱਜਣਾ, ਔਰ ਅਗਰ ਗੋਡੇ ਦਰਦ ਹੈ ਤਾਂ ਇਹ ਕਸਰਤ ਨਾ ਕਰਿਓ। ਤੁਸੀਂ ਦੇਖੋ, ਉੱਪਰ ਗਏ ਔਰ ਥੱਲੇ। ਜਦੋਂ ਆਪਾਂ ਥੱਲੇ ਜਾਵਾਂਗੇ, ਮਸਲ ਤੇ ਪ੍ਰੈਸ਼ਰ ਪਏਗਾ, ਜਿਹੜਾ ਆਸਟੀਓਬਲਾਸਟ ਆਪਣਾ ਸੈੱਲ ਹੈ ਉਹ ਪੈਦਾ ਹੋਏਗਾ ਔਰ ਆਪਣੀ ਹੱਡੀਆਂ ਨੂੰ ਉਹ ਤਾਕਤਵਰ ਬਣਾਏਗਾ। ਨੈਕਸਟ ਐਕਸਰਸਾਈਜ਼ ਹੈ ਸਿਟ ਟੂ ਸਟੈਂਡ। ਦੇਖੋ, ਕੁਰਸੀ ਬਿਲਕੁਲ ਨਾਲ ਸਪੋਰਟ ਦੇ ਨਾਲ ਲਾ ਲੈਣੀ ਹੈ ਤਾਂ ਕਿ ਆਪਾਂ ਗਿਰ ਨਾ ਜਾਈਏ। ਐਦਾਂ ਆਪਾਂ ਉੱਠਾਂਗੇ ਔਰ ਆਪਾਂ ਇੱਕਦਮ ਬੈਠਾਂਗੇ। ਇੱਕ ਇਸ ਦੇ ਨਾਲ ਵੀ ਜਿਹੜਾ ਆਪਣਾ ਸੈੱਲ ਹੈ ਉਹ ਪੈਦਾ ਹੋਏਗਾ ਔਰ ਆਪਣੀਆਂ ਹੱਡੀਆਂ ਮਜ਼ਬੂਤ ਹੋਣੀਆਂ ਸ਼ੁਰੂ ਹੋ ਜਾਣਗੀਆਂ। ਉਸ ਤੋਂ ਨੈਕਸਟ ਜਿਹੜੀ ਐਕਸਰਸਾਈਜ਼ ਕਰਨੀ ਹੈ ਤੁਸੀਂ, ਉਹ ਕੀ ਕਰੋਗੇ? ਤੁਸੀਂ ਇੱਕ ਜਗ੍ਹਾ ਤੇ ਬੈਠ ਜਾਓਗੇ ਔਰ ਸਿੱਧੇ ਬੈਠ ਕੇ ਲੱਤ ਨੂੰ ਉੱਪਰ ਚੱਕਣਾ, ਪੈਰ ਅੰਦਰ ਮੋੜਨਾ। ਇੱਥੇ ਆਪਾਂ ਹੋਲਡ ਕਰਾਂਗੇ ਦਸ ਸੈਕਿੰਡ, ਦੋਨੋਂ ਸਾਈਡ ਦਸ ਦਸ ਵਾਰੀ ਕਰੋ। ਇਹ ਕਸਰਤਾਂ ਕਰੋ, ਅੱਧਾ ਘੰਟਾ ਸੈਰ ਕਰੋ, ਰੋਜ਼ਾਨਾ ਰਾਤ ਨੂੰ ਦੁੱਧ ਪੀਓ, ਸਵੇਰੇ ਦਹੀਂ ਖਾਓ। ਤੁਸੀਂ ਆਸਟੀਓਪੋਰੋਸਿਸ ਨੂੰ ਘਰ ਦੇ ਵਿੱਚ ਹੀ ਠੀਕ ਕਰ ਸਕਦੇ ਹੋ। ਸਤਿ ਸ਼੍ਰੀ ਅਕਾਲ ਜੀ।